ਜਿਉਂ-ਜਿਉਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਦਾ ਮਾਹੌਲ ਭਖਦਾ ਪਿਆ, ਤਿਉਂ-ਤਿਉਂ ਹੀ ਵੱਖ-ਵੱਖ ਕਿਸਮ ਦੇ ਬਿਆਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਪਰ ਬਿਆਨਾਂ ਦੇ ਨਾਲ-ਨਾਲ ਇੱਕ ਵਿਸ਼ੇਸ਼ ਲੀਡਰ ਦੇ ਬਾਰੇ ਦੇ ਵਿੱਚ ਕੁਝ ਆਡੀਓਜ਼ ਵਾਇਰਲ ਹੋ ਰਹੀਆਂ ਨੇ। ਇਹਨਾਂ ਆਡੀਓਜ਼ ਦੇ ਵਿੱਚ ਪਹਿਲਾਂ ਤਾਂ ਕੁਝ ਵਿਸ਼ੇਸ਼ ਰੂਪ 'ਚ ਸਮਝ ਨਹੀਂ ਸੀ ਆ ਰਿਹਾ, ਪਰ ਹੁਣ ਕੁਝ ਗੱਲਾਂ ਕਹਿੰਦੇ ਆ ਕਲੀਅਰ ਹੋ ਰਹੀਆਂ ਨੇ। ਗੱਲ ਕੀਤੀ ਜਾ ਰਹੀ ਹੈ BJP ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੀ। ਇਹਨਾਂ ਨੂੰ ਲੈ ਕੇ ਪਹਿਲਾਂ ਵੀ ਇੱਕ ਆਡੀਓ ਵਾਇਰਲ ਹੋਈ ਸੀ, ਜਿਸ ਆਡੀਓ ਦੇ ਵਿੱਚ ਕਥਿਤ ਤੌਰ ਤੇ ਸ਼ੀਤਲ ਅੰਗੁਰਾਲ ਦਾ ਪੀਏ ਗੱਲ ਕਰ ਰਿਹਾ ਹੁੰਦਾ ਔਰ ਦੂਜੇ ਪਾਸੇ ਕਥਿਤ ਤੌਰ ਦੇ ਉੱਤੇ ਸ਼ੀਤਲ ਅੰਗੁਰਾਲ ਦੇ ਘਰ ਜਾਂ ਉਹਨਾਂ ਦੇ ਦਫ਼ਤਰ 'ਚ ਕੰਮ ਕਰਨ ਵਾਲੀ ਕੋਈ ਨੌਕਰਾਣੀ ਗੱਲ ਕਰ ਰਹੀ ਹੁੰਦੀ ਹੈ ਔਰ ਉਸ ਵਿੱਚ ਇਲਜ਼ਾਮ ਲੱਗੇ ਸੀ ਕਿ ਸ਼ੀਤਲ ਅੰਗੁਰਾਲ ਨੇ ਬਕੌਲ ਇਲਜ਼ਾਮ ਉਸ ਨੌਕਰਾਣੀ ਦੇ ਨਾਲ ਛੇੜਛਾੜ ਕੀਤੀ ਹੈ। ਪਰ ਇਸ ਉੱਤੇ ਸ਼ੀਤਲ ਅੰਗੁਰਾਲ ਦਾ ਦਾਅਵਾ ਸੀ ਕਿ ਉਹ ਆਡੀਓ ਫੇਕ ਹੈ ਔਰ ਉਸ ਦੇ ਵਿੱਚ ਕੋਈ ਵੀ ਠੋਸ ਬੁਨਿਆਦ ਨਹੀਂ, ਉਹ ਕੋਈ ਕੰਕਰੀਟ ਆਡੀਓ ਨਹੀਂ ਮੰਨੀ ਜਾ ਸਕਦੀ, ਨਾ ਹੀ ਉਹਨਾਂ ਦਾ ਕੋਈ ਉੱਦਾਂ ਦਾ ਪੀਏ ਹੈ ਜਿਹੜਾ ਉਸ ਦੇ ਵਿੱਚ ਗੱਲ ਕਰਦਾ ਪਿਆ। ਔਰ ਉਹ ਗੱਲ ਉੱਥੇ ਹੀ ਨਿਬੜ ਗਈ। ਪਰ ਹੁਣ ਇੱਕ ਹੋਰ ਆਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਥਿਤ ਤੌਰ ਦੇ ਉੱਤੇ, ਦੁਬਾਰਾ ਕਹਿ ਰਹੇ, ਕਥਿਤ ਤੌਰ ਦੇ ਉੱਤੇ ਸ਼ੀਤਲ ਅੰਗੁਰਾਲ ਗੱਲ ਕਰਦੇ ਦੱਸੇ ਜਾ ਰਹੇ ਨੇ। ਹਾਲਾਂਕਿ One India Punjabi ਚੈਨਲ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਇੱਥੇ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ, ਜੋ ਗੱਲਾਂ ਕਹੀਆਂ ਜਾ ਰਹੀਆਂ ਨੇ, ਉਹਨਾਂ ਮੁਤਾਬਕ ਸ਼ੀਤਲ ਅੰਗੁਰਾਲ ਦੀ ਇਹ ਆਡੀਓ ਦੱਸੀ ਜਾ ਰਹੀ ਹੈ। ਅਸੀਂ ਪ੍ਰਮਾਣ ਨਹੀਂ ਦਿੰਦੇ, ਪਰ ਦੱਸੀ ਜਾ ਰਹੀ ਹੈ। ਸ਼ੀਤਲ ਅੰਗੁਰਾਲ ਕਥਿਤ ਤੌਰ ਦੇ ਉੱਤੇ ਇਸ ਆਡੀਓ 'ਚ ਗੱਲ ਕਰ ਰਹੇ ਨੇ। ਪਰ ਜੇ ਇਸ ਆਡੀਓ ਦੀ ਵੀ ਗੱਲ ਕਰੀਏ ਤਾਂ ਇਸ ਆਡੀਓ ਦੇ ਵਿੱਚ ਗੱਲ ਕਰਨ ਵਾਲਾ ਵਿਅਕਤੀ ਜਿਹੜਾ ਆ, ਜਿਸ ਨੂੰ ਸ਼ੀਤਲ ਅੰਗੁਰਾਲ ਦੱਸਿਆ ਗਿਆ, ਉਹ ਵਿਅਕਤੀ ਕਿਸੇ ਦੂਸਰੇ ਵਿਅਕਤੀ ਨੂੰ ਕਾਲ ਕਰਕੇ ਗਾਲਾਂ ਕੱਢਦਾ ਔਰ ਇਸ ਹੱਦ ਦੀਆਂ ਗਾਲਾਂ ਕੱਢਦਾ ਹੈ ਕਿ ਸੁਣਨ ਵਾਲਾ ਇੱਕ ਵਾਰ ਤਾਂ ਸ਼ਰਮਾ ਜਾਵੇ। ਪਰ ਇਸ ਆਡੀਓ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜ ਗਿਆ ਕਿ ਕੀ ਇਹ ਆਡੀਓ ਸ਼ੀਤਲ ਅੰਗੁਰਾਲ ਦੀ ਹੈ, ਕਿ BJP ਦੇ ਉਮੀਦਵਾਰ ਸ਼ੀਤਲ ਅੰਗੁਰਾਲ, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਐਮਐਲਏ ਸਨ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡਤਾ ਤੇ BJP 'ਚ ਜਾ ਰਲੇ, ਉਹ ਸ਼ੀਤਲ ਅੰਗੁਰਾਲ ਇਸ ਦੇ ਵਿੱਚ ਨੇ? ਇੱਥੇ ਆ ਕੇ ਸਵਾਲ ਖੜਦੇ ਪਏ ਨੇ। ਹੁਣ ਹੈ ਜਾਂ ਨਹੀਂ, ਇਹ ਬਾਅਦ ਦੀ ਗੱਲ ਹੈ, ਇਹ ਇੱਕ ਇਨਵੈਸਟੀਗੇਸ਼ਨ ਦੀ ਗੱਲ ਹੋ ਸਕਦੀ ਹੈ ਜਾਂ ਸ਼ੀਤਲ ਅੰਗੁਰਾਲ ਨੂੰ ਸਿੱਧਾ ਜਾ ਕੇ ਪੁੱਛਿਆ ਜਾ ਸਕਦਾ, ਉਹ ਵੀ ਕੋਸ਼ਿਸ਼ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਆਡੀਓ ਦੇ ਵਿੱਚ ਕੀ ਚੱਲਦਾ ਪਿਆ, ਕੀ ਗੱਲ ਹੋ ਰਹੀ ਹੈ ਔਰ ਮੁੱਖ ਧਾਰਾ 'ਚ ਜਿਹੜਾ ਬੰਦਾ ਗੱਲ ਕਰਦਾ ਪਿਆ ਉਸ ਨੂੰ, ਜਿਸ ਨੂੰ ਸ਼ੀਤਲ ਅੰਗੁਰਾਲ ਦੱਸਿਆ ਜਾ ਰਿਹਾ, ਉਹ ਕੀ ਕਹਿੰਦਾ, ਆਓ ਸੁਣਦੇ ਹਾਂ।
ਹੈਲੋ।
हेलो।
ਕਿੱਥੇ ਆ ਤੂੰ?
नमस्कार बाबू जी।
ਕਿੱਥੇ ਆ ਤੂੰ?
बाबू जी, मैंने काम लगाया इधर जलंधर में।
तेरी मैं चंडीगढ़ में हूँ, कल मैंने आ जाना है। तेरी मैं वो बैन तू जिंदगी में याद करेगा, तेरे और तेरी को दोनों में पर्चे डलाऊंगा कल। कल मेरे को मिलना तू। कल अगर तू 10 साल बाहर आ गया तो मैं एमएलए रहूंगा कल।
भैया जी, मेरी बात तो सुनो।
तेरी जब तेरे को काम नहीं तो मेरे पास साले आ जाता है, एससी को लेकर चला गया तू।
भैया जी,
तेरी मैं दूंगा। तेरे भाइयों को ढूंढने गई थी पुलिस, वो मिले नहीं तेरे भाई।
भैया जी, मैं किसी को लेने नहीं गया हूँ, ना किसी को लेके गया हूँ वहाँ पे।
तेरी इस तरह मैं तू मेरे को फोन मत कर, तेरी मैं मां कल क्या चोरी है तेरी उस कह देना कि तू भी 10 साल बाद नहीं आएगी पे उसको भी कह देना को।
कल भाई, वो गालियां बहुत देते थे, वहां पे मारा भी है।
Subscribe to One India channel and never miss an update.